ਬਹੁਤ ਹੀ ਕੰਮ ਦੀਆਂ ਗੱਲਾਂ ਜੇਕਰ ਤੁਹਾਨੂੰ ਇਹ ਵੀਡੀਓਜ਼ ਵਧੀਆ ਲੱਗਦੀਆਂ ਹਨ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ ਨੰਬਰ 1 ਜੇਕਰ ਤੁਹਾਡੇ ਪੈਰਾਂ ਥੱਲੇ ਬਹੁਤ ਜ਼ਿਆਦਾ ਪਸੀਨਾ ਆ ਰਿਹਾ ਹੋਵੇ ਤਾਂ ਇਸ ਦਾ ਮਤਲਬ ਇਹ ਹੋ ਸਕਦਾ ਹੈ ਕਿ ਤੁਹਾਡੇ ਅੰਦਰ ਪਾਣੀ ਦੀ ਕਮੀ ਹੋ ਰਹੀ ਹੈ ਇਸ ਦੇ ਕਾਰਨ ਹੀ ਤੁਹਾਡੇ ਪੈਰਾਂ ਵਿੱਚ ਗਰਮੀਆਂ ਦੇ ਮੌਸਮ ਵਿੱਚ ਜਲਣ ਦੀ ਸਮੱਸਿਆ ਸ਼ੁਰੂ ਹੋ ਜਾਂਦੀ ਹੈ ਨੰਬਰ 2 ਜਦੋਂ ਵੀ ਤੁਸੀਂ ਬਰਤਨਾਂ ਨੂੰ ਸਾਫ਼ ਕਰਦੇ ਹੋ ਤਾਂ ਸਾਬਣ ਨੂੰ ਲੈ ਕੇ ਪਾਣੀ ਵਿੱਚ ਚੰਗੀ ਤਰ੍ਹਾਂ ਨਾਲ ਘੋਲ ਲਓ ਜਾਂ ਫਿਰ ਬਰਤਨ ਸਾਫ਼ ਕਰਨ ਵਾਲੀ ਸਰਫ ਹੀ ਲੈ ਲਓ ਉਸ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਬਰਤਨ ਸਾਫ਼ ਕਰੋ ਇਸ ਤਰ੍ਹਾਂ ਕਰਨ ਨਾਲ ਬਰਤਨਾਂ ਵਿੱਚ ਕਦੇ ਵੀ ਸਾਬਣ ਨਹੀਂ ਰਹੇਗਾ ਨੰਬਰ 3 ਸ਼ਕਰਕੰਦੀ ਦਾ ਜੇਕਰ ਤੁਸੀਂ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਡਾ ਸਰੀਰ ਖੂਬਸੂਰਤ ਬਣਦਾ ਹੈ ਤੇ ਨਾਲ ਹੀ ਇਸ ਨਾਲ ਦਿਲ ਨਾਲ ਸੰਬੰਧਿਤ ਬਿਮਾਰੀਆਂ ਦੂਰ ਹੋਣ ਲੱਗ ਜਾਂਦੀਆਂ ਹਨ ਨੰਬਰ 4 ਜੇਕਰ ਤੁਸੀਂ ਰੋਜ਼ਾਨਾ ਸਿਆਸੀਟ ਦਾ ਇਸਤੇਮਾਲ ਕਰਦੇ ਹੋ ਤਾਂ ਬੁਢਾਪੇ ਤੱਕ ਵੀ ਤੁਸੀਂ ਜਵਾਨ ਹੀ ਰਹੋਗੇ ਇਹ ਚਿਹਰੇ ਦੀਆਂ ਹਰ ਸਮੱਸਿਆਵਾਂ ਨੂੰ ਖਤਮ ਕਰਨ ਲਈ ਬਹੁਤ ਹੀ ਕਾਰਗਰ ਚੀਜ਼ ਹੈ ਇਸਦੀ ਮਦਦ ਨਾਲ ਤੁਸੀਂ ਕਦੇ ਵੀ ਬੁੱਢੇ ਨਹੀਂ ਹੋਵੋਗੇ ਨੰਬਰ 5 ਜੇਕਰ ਤੁਸੀਂ ਜਲਦੀ ਬੁਢਾਪੇ ਵੱਲ ਜਾ ਰਹੇ ਹੋ ਤਾਂ ਇਹ ਚੀਜ਼ਾਂ ਤੁਹਾਨੂੰ ਜਲਦੀ ਬੁਢਾਪੇ ਤੱਕ ਲੈ ਜਾਂਦੀਆਂ ਹਨ ਪਹਿਲਾ ਮਾੜੀ ਖੁਰਾਕ ਖਾਣਾ ਦੂਸਰਾ ਸਿਗਰਟ ਅਤੇ ਸ਼ਰਾਬ ਦਾ ਜ਼ਿਆਦਾ ਸੇਵਨ ਕਰਨਾ ਤੀਸਰਾ ਜ਼ਿਆਦਾ ਨਮਕ ਅਤੇ ਖੰਡ ਦਾ ਸੇਵਨ ਕਰਨਾ ਇਹਨਾਂ ਦਾ ਸੇਵਨ ਕਰਨ ਨਾਲ ਤੁਸੀਂ ਛੋਟੀ ਉਮਰ ਵਿੱਚ ਹੀ ਬਹੁਤ ਗੁੱਡੇ ਦਿਖਾਈ ਦੇਣ ਲੱਗ ਜਾਂਦੇ ਹੋ ਨੰਬਰ 6 ਜੇਕਰ ਤੁਸੀਂ ਲੌਂਗ ਅਤੇ ਸ਼ਹਿਦ ਦਾ ਪੇਸਟ ਬਣਾ ਕੇ ਆਪਣੇ ਚਿਹਰੇ ਉੱਪਰ ਲਗਾ ਲਓ ਤਾਂ ਤੁਹਾਡੇ ਚਿਹਰੇ ਦੀ ਸੁੰਦਰਤਾ ਨੂੰ ਚਾਰ ਚੰਨ ਲੱਗ ਜਾਣਗੇ ਇਸ ਦੀ ਮਦਦ ਨਾਲ ਤੁਹਾਡਾ ਚਿਹਰਾ ਬੇਦਾਗ ਅਤੇ ਗਲੋਇੰਗ ਹੋ ਜਾਵੇਗਾ ਇਸ ਪੇਸਟ ਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਲਗਾ ਲਓ ਸਿਹਰੇ ਪਾਣੀ ਨਾਲ ਚਿਹਰੇ ਨੂੰ ਵੀ ਧੋ ਲਓ ਨੰਬਰ 7 ਜੇਕਰ ਤੁਸੀਂ ਪੈਰਾਂ ਉੱਪਰ ਤੇਲ ਲਗਾਉਂਦੇ ਹੋ ਤਾਂ ਇਸ ਨਾਲ ਤੁਹਾਡਾ ਦਿਮਾਗ ਤੇਜ਼ ਹੋਣ ਲੱਗ ਜਾਵੇਗਾ ਜੇਕਰ ਤੁਸੀਂ ਅੰਡੇ ਦੀ ਜ਼ਰਦੀ ਸਿਰ ਉੱਪਰ ਲਗਾ ਲਓ ਤਾਂ ਇਸ ਦੀ ਮਦਦ ਨਾਲ ਤੁਹਾਡੇ ਵਾਲ ਝੜਨੇ ਬੰਦ ਹੋ ਜਾਣਗੇ ਨੰਬਰ 8 ਵਾਲਾਂ ਉੱਪਰ ਪਿਆਜ਼ ਦਾ ਰਸ ਲਗਾਉਣ ਨਾਲ ਚਿੱਟੇ ਵਾਲ ਕਾਲੇ ਹੋਣ ਲੱਗ ਜਾਂਦੇ ਹਨ ਤੇ ਨਾਲ ਹੀ ਮੁੜ ਤੋਂ ਵਾਲ ਚਿੱਟੇ ਨਹੀਂ ਆਉਂਦੇ ਇਸ ਤੋਂ ਇਲਾਵਾ ਪਿਆਜ਼ ਦਾ ਰਸ ਵਾਲਾਂ ਦੀ ਚੰਕ ਨੂੰ ਵੀ ਵਧਾਉਣ ਵਿੱਚ ਬਹੁਤ ਮਦਦ ਕਰਦਾ ਹੈ। ਨੰਬਰ 9 ਕਬਜ਼ ਦੀ ਸਮੱਸਿਆ ਵਿੱਚ ਕਦੇ ਵੀ ਤੁਸੀਂ ਅੰਗਰੇਜ਼ੀ ਦਵਾਈਆਂ ਨਾ ਖਾਓ। ਇਸ ਤੋਂ ਇਲਾਵਾ ਜੇਕਰ ਤੁਸੀਂ ਰੋਜ਼ਾਨਾ ਇੱਕ ਅਮਰੂਦ ਖਾਣਾ ਸ਼ੁਰੂ ਕਰਦੇ ਹੋ ਤਾਂ ਦਿਨਾਂ ਵਿੱਚ ਹੀ ਤੁਹਾਡੀ ਕਬਜ਼ ਦੀ ਸਮੱਸਿਆ ਛੂਮੰਤਰ ਹੋ ਜਾਵੇਗੀ। ਇਸੋ ਇਲਾਪੇਨ ਵਾਲੀਆਂ ਚੀਜ਼ਾਂ ਦਾ ਸੇਵਨ ਜ਼ਿਆਦਾ ਕਰੋ ਨੰਬਰ 10 ਜੇਕਰ ਤੁਸੀਂ ਬਿਮਾਰੀਆਂ ਤੋਂ ਦੂਰ ਰਹਿਣਾ ਚਾਹੁੰਦੇ ਹੋ ਤਾਂ ਵਰਤਨਾ ਨੂੰ ਸਾਫ਼ ਕਰਨ ਤੋਂ ਤੁਰੰਤ ਬਾਅਦ ਸਾਫ਼ ਕੱਪੜੇ ਨਾਲ ਸੁਕਾ ਕੇ ਰਸੋਈ ਵਿੱਚ ਵਰਤਨਾ ਵਾਲੀ ਅਲਮਾਰੀ ਵਿੱਚ ਪੁੱਠੇ ਕਰਕੇ ਰੱਖ ਦਿਓ ਤੇ ਅਲਮਾਰੀ ਦੀ ਖਿੜਕੀ ਬੰਦ ਕਰ ਦੇਵੋ ਇਸ ਤਰ੍ਹਾਂ ਕਰਨ ਨਾਲ ਉਨ੍ਹਾਂ ਨੂੰ ਕੋਈ ਵੀ ਜੀ ਨਹੀਂ ਛੂਹੇਗਾ ਤੁਸੀਂ ਬਿਮਾਰੀਆਂ ਤੋਂ ਵੀ ਬਚੇ ਰਹੋਗੇ ਨੰਬਰ 11 ਜੇਕਰ ਤੁਹਾਡੇ ਕਿਸੇ ਵੀ ਸੂਟ ਦੀ ਫਿਟਿੰਗ ਜ਼ਿਆਦਾ ਖੁੱਲੀ ਰਗ ਰਹੀ ਹੈ ਤਾਂ ਤੁਹਾਡੇ ਕੋਲ ਸਲਾਈ ਮਾਰਨ ਦਾ ਸਮਾਂ ਨਹੀਂ ਹੈ ਤਾਂ ਤੁਸੀਂ ਆਪਣੇ ਥੱਲੇ ਦੀ ਦੋ ਅੰਡਰ ਸ਼ਰਟਾਂ ਪਾ ਸਕਦੇ ਹੋ ਇਸ ਨਾਲ ਤੁਹਾਡੇ ਪਾਇਆ ਹੋਇਆ ਸੂਟ ਜ਼ਿਆਦਾ ਖੁੱਲਾ ਨਹੀਂ ਲੱਗੇਗਾ ਨੰਬਰ 12 ਜੇਕਰ ਤੁਹਾਡੀ ਜੁੱਤੀ ਜ਼ਿਆਦਾ ਖੁੱਲੀ ਹੋਵੇ ਤਾਂ ਤੁਸੀਂ ਉਸ ਦੇ ਅੱਗੇ ਜਾ ਤਾਂ ਕੋਈ ਕੱਪੜਾ ਪਾ ਸਕਦੇ ਹੋ ਜਾਂ ਫਿਰ ਉਸ ਵਿੱਚ ਰੂਸਸਾ ਲਓ ਇਸ ਨਾਲ ਉਹ ਤੁਹਾਡੀ ਨਾਪਦੀ ਹੋ ਜਾਵੇਗੀ ਜਿਸ ਨਾਲ ਉਹ ਪਾਈ ਹੋਈ ਬੁਰੀ ਨਹੀਂ ਲੱਗੇਗੀ ਨੰਬਰ 13 ਜੇਕਰ ਤੁਹਾਡੇ ਪੈਰ ਦੀ ਜੁੱਤੀ ਟਾਈਟ ਹੋਣ ਕਾਰਨ ਤੁਹਾਡੇ ਪੈਰਾਂ ਨੂੰ ਛਿੱਲ ਰਹੀ ਹੈ ਤਾਂ ਆਪਣੇ ਪੈਰ ਦੀ ਚੀਚੀ ਅਤੇ ਅੱਡੀ ਤੇ ਵੈਂਡਰ ਲਗਾ ਲਓ ਇਸ ਦੀ ਮਦਦ ਨਾਲ ਤੁਹਾਡੇ ਪੈਰ ਤੇ ਜੁੱਤੀ ਨਹੀਂ ਲੱਗੇਗੀ ਨੰਬਰ 14 ਹਲਕੇ ਗਰਮ ਪਾਣੀ ਵਿੱਚ ਜੇਕਰ ਤੁਸੀਂ ਥੋੜਾ ਜਿਹਾ ਬਿਮ ਅਤੇ ਸਿਰਕਾ ਪਾ ਕੇ ਫਿਰ ਇਸ ਵਿੱਚ ਥੋੜੀ ਜਹੀ ਈਜੀ ਪਾ ਕੇ ਉਸ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਇਸ ਦੀ ਮਦਦ ਨਾਲ ਤੁਸੀਂ ਆਪਣੀ ਰਸੋਈ ਦੀ ਡੀਪ ਕਲੀਨ ਕਰ ਸਕਦੇ ਹੋ ਇਸ ਦੀ ਮادات ਨਾਲ ਤੁਹਾਡੀ ਰਸੋਈ ਵਿੱਚੋਂ ਬਹੁਤ ਹੀ ਵਧੀਆ ਖੁਸ਼ਬੂ ਆਵੇਗੀ ਤੇ ਗੰਦੀ 스멜 ਸਾਰੀ ਖਤਮ ਹੋ ਜਾਵੇਗੀ। ਨੰਬਰ 15 ਜੇਕਰ ਤੁਸੀਂ ਸਟੀਲ ਦੇ ਵੱਡੇ ਬਰਤਨ ਵਿੱਚ ਪਾਣੀ ਪਾ ਕੇ ਤਾਂਬੇ ਦਾ ਕੋਈ ਛੋਟਾ ਜਿਹਾ ਬਰਤਨ ਪਾ ਕੇ 4 ਘੰਟਿਆਂ ਲਈ ਰੱਖ ਦਿਓ ਤੇ ਫਿਰ ਇਸ ਪਾਣੀ ਨੂੰ ਪੀ ਲਓ ਇਹ ਪਾਣੀ ਵੀ ਤਾਂਬੇ ਦੇ ਬਰਤਨ ਵਾਲਾ ਪਾਣੀ ਹੀ ਬਣ ਜਾਵੇਗਾ। ਜੋ ਤੁਹਾਡੇ ਸਰੀਰ ਲਈ ਬਹੁਤ ਹੀ ਕਣਕਾਰੀ ਹੈ ਨੰਬਰ 16 ਜਦੋਂ ਵੀ ਤੁਸੀਂ ਕੋਈ ਵੀ ਤਲੀ ਹੋਈ ਚੀਜ਼ ਆਪਣੇ ਘਰ ਵਿੱਚ ਬਣਾਉਂਦੇ ਹੋ ਤਾਂ ਇੱਕ ਪਲੇਟ ਵਿੱਚ ਪਹਿਲਾ ਟਿਸ਼ੂ ਪੇਪਰ ਰੱਖ ਲਓ ਫਿਰ ਇਸ ਉੱਪਰ ਤਲੀ ਹੋਈ ਚੀਜ਼ ਰੱਖ ਦਿਓ ਇਸ ਦੀ ਮਦਦ ਨਾਲ ਸਾਰਾ ਤੇਲ ਟਿਸ਼ੂ ਪੇਪਰ ਉੱਪਰ ਆ ਜਾਵੇਗਾ ਤੇ ਫਿਰ ਤੁਸੀਂ ਇਸ ਖਾਣ ਵਾਲੀ ਚੀਜ਼ ਨੂੰ ਕਿਸੇ ਬਰਤਨ ਵਿੱਚ ਪਾ ਕੇ ਰੱਖ ਸਕਦੇ ਹੋ ਉਹ ਤੇਲ ਕਾਰਨ ਖਰਾਬ ਨਹੀਂ ਹੋਵੇਗਾ ਨੰਬਰ 17 ਜੇਕਰ ਤੁਸੀਂ ਰੋਟੀ ਵਾਲੇ ਡੱਬੇ ਵਿੱਚ ਪਤਲੀ ਰੱਖਣ ਵਾਲਾ ਸਟੈਂਡ ਰੱਖਦੇ ਹੋ ਤੇ ਫਿਰ ਇਸ ਉੱਪਰ ਆਪਣਾ ਰੋਟੀ ਵਾਲਾ ਪੋਨਾ ਰੱਖਦੇ ਹੋ ਤਾਂ ਇਸ ਦੀ ਮਦਦ ਨਾਲ ਤੁਹਾਡੀਆਂ ਰੋਟੀਆਂ ਕਦੇ ਵੀ ਕਿੱਲੀਆਂ ਨਹੀਂ ਹੋਣਗੀਆਂ ਤੇ ਨਾਲ ਹੀ ਉਹ ਨਰਮ ਵੀ ਰਹਿਣਗੀਆਂ ਨੰਬਰ 18 ਜੇਕਰ ਤੁਸੀਂ ਵੀਰਵਾਰ ਵਾਲੇ ਦਿਨ ਪੀਲੇ ਰੰਗ ਦੇ ਕੱਪੜੇ ਪਾ ਕੇ ਹੀ ਘਰੋਂ ਨਿਕਲਦੇ ਹੋ ਤਾਂ ਇਸ ਨਾਲ ਤੁਹਾਡੇ ਬਣੇ ਹੋਏ ਸਾਰੇ ਕੰਮ ਬਾਣਨ ਲੱਗ ਜਾਂਦੇ ਹਨ ਇਸ ਤੋਂ ਇਲਾਵਾ ਆਪਣੇ ਨਾਲ ਗੁੜ ਅਤੇ ਚਨੇ ਦੀ ਦਾਲ ਵੀ ਨਾਲ ਲੈ ਕੇ ਜਾਓ ਰਸਤੇ ਵਿੱਚ ਕਿਸੇ ਗਾਂ ਨੂੰ ਪਾ ਦਿਓ ਹਰ ਕੰਮ ਵਿੱਚ ਸਫਲਤਾ ਮਿਲੇਗੀ ਨੰਬਰ 19 ਜੇਕਰ ਤੁਸੀਂ ਸੁੱਕੀ ਸਬਜ਼ੀ ਵਿੱਚ ਪਾਣੀ ਨਹੀਂ ਪਾਉਣਾ ਚਾਹੁੰਦੇ ਤਾਂ ਉਸ ਵਿੱਚ ਪੀਸਿਆ ਹੋਇਆ ਜੀਰਾ ਪਾ ਦਿਓ ਇਸ ਦੀ ਮਦਦ ਨਾਲ ਤੁਹਾਡੀ ਸਬਜੀ ਇੰਨੀ ਜ਼ਿਆਦਾ ਬਣੇਗੀ ਸਵਾਦ ਕਿ ਤੁਸੀਂ ਖੁਦ ਦੇਖ ਕੇ ਹੈਰਾਨ ਹੋ ਜਾਵੋਗੇ ਅਤੇ ਵਾਰ-ਵਾਰ ਇਹ ਤਰੀਕਾ ਤੁਸੀਂ ਫਿਰ ਜ਼ਰੂਰ ਅਪਣਾਉਂਗੇ ਨੰਬਰ 2 ਜਦੋਂ ਵੀ ਤੁਸੀਂ ਪਿੰਡੀ ਫਰਾਈ ਕਰਦੇ ਹੋ ਤਾਂ ਉਸ ਸਮੇਂ ਉਸ ਵਿੱਚ ਪਹਿਲਾਂ ਨਮਕ ਤੇ ਫਿਰ ਇੱਕ ਚਮਚ ਨਿੰਬੂ ਦਾ ਰਸ ਮਿਕਸ ਕਰੋ ਫਿਰ ਹਲਦੀ ਪਾ ਕੇ ਇਸ ਨੂੰ ਫੁੱਲ ਸੇਕ ਤੇ ਭੁੰਨੋ ਇਸ ਤਰ੍ਹਾਂ ਦੀ ਭਿੰਡੀ ਦੀ ਸਬਜ਼ੀ ਖਾਣ ਨੂੰ ਵਾਰ-ਵਾਰ ਮਨ ਕਰੇਗਾ ਕਿਉਂਕਿ ਇਹ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣੇਗੀ ਨੰਬਰ 1 ਜਦੋਂ ਵੀ ਔਰਤਾਂ ਕਿਤੇ ਵੀ ਬਾਹਰ ਘੁੰਮਣ ਲਈ ਜਾਂਦੀਆਂ ਹਨ ਤਾਂ ਉਹਨਾਂ ਨੂੰ ਹਮੇਸ਼ਾ ਆਪਣੇ ਕੋਲ ਦੋ ਰਮਾਲ ਹੀ ਰੱਖਣੇ ਚਾਹੀਦੇ ਹਨ ਇੱਕ ਨਾਲ ਤੁਸੀਂ ਖਾਣ ਪੀਣ ਤੋਂ ਬਾਅਦ ਆਪਣਾ ਮੂੰਹ ਸਾਫ਼ ਕਰ ਸਕਦੇ ਹੋ ਇੱਕ ਨਾਲ ਤੁਸੀਂ ਜਦੋਂ ਵੀ ਮੇਕਅੱਪ ਸਾਫ਼ ਕਰਨਾ ਹੋਵੇ ਜਾਂ ਫਿਰ ਚਿਹਰਾ ਧੋਣਾ ਹੋਵੇ ਤਾਂ ਆਪਣਾ ਮੂੰਹ ਸਾਫ਼ ਕਰ ਸਕਦੇ ਹੋ ਇਸ ਤਰ੍ਹਾਂ ਕਰਨ ਨਾਲ ਤੁਹਾਡਾ ਚਿਹਰਾ ਕਦੇ ਵੀ ਖਰਾਬ ਨਹੀਂ ਹੋਵੇਗਾ ਸੋ ਇਸੇ ਨਾਲੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ ਹਿੱਕ ਕੰਮ ਦੀਆਂ ਗੱਲਾਂ ਜੇਕਰ ਤੁਹਾਨੂੰ ਇਹ ਵੀਡੀਓਜ਼ ਵਧੀਆ ਲੱਗਦੀਆਂ ਹਨ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ ਨੰਬਰ 1 ਕੀਆ ਜਾਨੀ ਕਿ ਕਦੂ ਅਤੇ ਕਰੇਲਾ ਕੀ ਆ ਕੱਦੂ ਦੇ ਕੁੱਦੇ ਨੂੰ ਕੱਟਣ ਤੋਂ ਬਾਅਦ ਉਸਤੇ ਗੁੱਦੇ ਨੂੰ ਪੈਰਾਂ ਦੀਆਂ ਤਲੀਆਂ ਤੇ ਰਗੜਨ ਨਾਲ ਜਲਦੀ ਹੀ ਜਲਣ ਦੂਰ ਹੋ ਜਾਂਦੀ ਹੈ ਅਤੇ ਸੇਕ ਨਿਕਲਣਾ ਬੰਦ ਹੋ ਜਾਂਦਾ ਹੈ ਨਾਲ ਹੀ ਕਰੇਲੇ ਦੇ ਪੱਤਿਆਂ ਦੇ ਰਸਤੀ ਮਾਲਿਸ਼ ਕਰਨ ਨਾਲ ਵੀ ਹੱਥਾਂ ਪੈਰਾਂ ਨੂੰ ਬਹੁਤ ਫਾਇਦਾ ਹੁੰਦਾ ਹੈ ਨੰਬਰ 2 ਸੇਦਾਂ ਲੂਣ ਮੈਗਨੀਸ਼ੀਅਮ ਸਲਫੇਟ ਤੋਂ ਬਣਿਆ ਸੇਦਾ ਲੂਣ ਸੋਜ ਅਤੇ ਦਰਦ ਨੂੰ ਘਟ ਕਰਨ ਦਾ ਕੰਮ ਕਰਦਾ ਹੈ ਇੱਕ ਟੱਬ ਕੋਸੇ ਪਾਣੀ ਵਿੱਚ ਅੱਧਾ ਕੱਪ ਸੇਦਾ ਲੂਣ ਮਿਲਾ ਲਓ ਅਤੇ ਉਸ ਵਿੱਚ ਆਪਣੇ ਪੈਰ ਪਾਓ ਪੈਰਾਂ ਨੂੰ 10 ਤੋਂ 15 ਮਿੰਟ ਲਈ ਪਾਣੀ ਵਿੱਚ ਰੱਖੋ ਇਸ ਉਪਾਅ ਨੂੰ 5 ਦਿਨਾਂ ਤੱਕ ਨਿਯਮਤ ਰੂਪ ਨਾਲ ਕਰੋ ਜਿਸ ਨਾਲ ਰਾਹਤ ਮਿਲੇਗੀ ਇਹ ਉਪਾਅ ਸ਼ੂਗਰ ਹਾਈ ਬਲੱਡ ਪ੍ਰੈਸ਼ਰ ਜਾਂ ਦਿਲ ਦੀ ਬਿਮਾਰੀ ਤੋਂ ਪੀੜਤ ਲੋਕਾਂ ਲਈ ਠੀਕ ਨਹੀਂ ਹੈ ਇਸ ਦੀ ਵਰਤੋਂ ਕਰਨ ਤੋਂ ਪਹਿਲਾਂ ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲਓ ਮਹਿੰਦੀ ਗਰਮੀਆਂ ਵਿੱਚ ਪੈਰਾਂ ਅਤੇ ਹੱਥਾਂ ਦੀਆਂ ਤਲੀਆਂ ਤੇ ਜਲਣ ਹੋਣ ਦੀ ਸਮੱਸਿਆ ਤੇ ਮਹਿੰਦੀ ਵਿੱਚ ਸਿਰਕਾ ਜਾਂ ਨਿੰਬੂ ਦਾ ਰਸ ਮਿਲਾ ਕੇ ਪੇਸਟ ਬਣਾ ਲਓ ਅਤੇ ਉਸ ਨੂੰ ਹੱਥਾਂ ਅਤੇ ਪੈਰਾਂ ਦੀਆਂ ਤਲੀਆਂ ਤੇ ਲਗਾਓ ਅਜਿਹਾ ਕਰਨ ਨਾਲ ਜਲਦ ਦੂਰ ਜਲਣ ਹੋ ਜਾਂਦੀ ਹੈ ਅਤੇ ਸੇਕ ਨਿਕਲਣਾ ਬੰਦ ਹੋ ਜਾਂਦਾ ਹੈ ਨੰਬਰ 4 ਮੁਲਤਾਨੀ ਮਿੱਟੀ ਗਰਮੀਆਂ ਵਿੱਚ ਪੈਰਾਂ ਅਤੇ ਹੱਥਾਂ ਦੀਆਂ ਤਲੀਆਂ ਤੇ ਜਲਣ ਹੋਣ ਦੀ ਸਮੱਸਿਆ ਤੇ ਮੁਲਤਾਨੀ ਮਿੱਟੀ ਦੇ ਲੇਪ ਦਾ ਇਸਤੇਮਾਲ ਕਰੋ ਮੁਲਤਾਨੀ ਮਿੱਟੀ ਦਾ ਲੇਪ ਲਗਾਉਣ ਨਾਲ ਪੈਰਾਂ ਦੀਆਂ ਤਲੀਆਂ ਦੀ ਜਲਣ ਤੁਰੰਤ ਦੂਰ ਹੋ ਜਾਂਦੀ ਹੈ ਨੰਬਰ 5 ਸਰੋਂ ਦਾ ਤੇਲ ਸਰੋਂ ਦਾ ਤੇਲ ਪੈਰਾਂ ਦੀ ਜਲਣ ਨੂੰ ਦੂਰ ਕਰਨ ਵਿੱਚ ਮਦਦ ਕਰਦਾ ਹੈ ਇੱਕ ਕਟੋਰੀ ਵਿੱਚ 2 ਚਮਚ ਸਰੋਂ ਦਾ ਤੇਲ ਲਓ ਹੁਣ ਇਸ ਵਿੱਚ 2 ਚਮਚ ਠੰਡਾ ਪਾਣੀ ਜਾਂ ਬਰਫ਼ ਦਾ ਟੁਕੜਾ ਮਿਲਾ ਕੇ ਚੰਗੀ ਤਰ੍ਹਾਂ ਨਾਲ ਮਿਲਾਓ ਫਿਰ ਇਸ ਨਾਲ ਪੈਰਾਂ ਦੀਆਂ ਤਲੀਆਂ ਦੀ ਮਾਲਿਸ਼ ਕਰੋ ਹਫ਼ਤੇ ਵਿੱਚ 2 ਵਾਰ ਅਜਿਹਾ ਕਰਨ ਨਾਲ ਤੁਹਾਨੂੰ ਬਹੁਤ ਰਾਹਤ ਮਿਲੇਗੀ ਹੱਥਾਂ ਪੈਰਾਂ ਦੀ ਮਾਲਿਸ਼ ਕਰਨ ਨਾਲ ਖੂਨ ਦਾ ਵਹਾਅ ਤੇਜ਼ ਹੋ ਜਾਂਦਾ ਹੈ ਜਿਸ ਕਾਰਨ ਹੱਥਾਂ ਅਤੇ ਪੈਰਾਂ ਦੀ ਜਲਣ ਅਤੇ ਦਰਦ ਤੋਂ ਰਾਹਤ ਮਿਲਦੀ ਹੈ ਨੰਬਰ 6 ਹਲਦੀ ਹਲਦੀ ਵਿੱਚ ਐਂਟੀ ਇਫਲੈਮੇਟਰੀ ਗੁਣ ਹੁੰਦੇ ਹਨ ਜੋ ਪੈਰਾਂ ਦੀ ਜਲਣ ਅਤੇ ਦਰਦ ਨੂੰ ਦੂਰ ਕਰਨ ਵਿੱਚ ਮਦਦ ਕਰਦੇ ਹਨ ਇਸ ਸਮੱਸਿਆ ਤੋਂ ਛੁਟਕਾਰਾ ਪਾਉਣ ਲਈ ਲੋਕ ਹਲਦੀ ਵਾਲਾ ਦੁੱਧ ਵੀ ਪੀ ਸਕਦੇ ਹਨ ਨੰਬਰ 7 ਨੰਗੇ ਪੈਰੀ ਤੁਰਨਾ ਸਵੇਰੇ ਸਵੇਰੇ ਜਲਦੀ ਉੱਠ ਕੇ ਹਰੇ ਘਾਹ ਤੇ ਨੰਗੇ ਪੈਰੀ ਸ਼ੈਰ ਕਰਨੀ ਚਾਹੀਦੀ ਹੈ ਜਿਸ ਨਾਲ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਹੈ ਅਤੇ ਪੈਰਾਂ ਦੇ ਖੂਨ ਦਾ ਸੰਚਾਰ ਵਾਧਾ ਹੈ ਇਸ ਨਾਲ ਖੁਜਲੀ ਅਤੇ ਜਲਣ ਦੀ ਸਮੱਸਿਆ ਵੀ ਕਦੇ ਨਹੀਂ ਹੁੰਦੀ ਨੰਬਰ 8 ਜੇਕਰ ਤੁਸੀਂ ਰੋਜ਼ਾਨਾ ਚਾਰ ਲੀਚੀਆਂ ਵਿੱਚ ਅੱਧਾ ਕੱਪ ਪਾਣੀ ਦਾ ਪਾ ਕੇ ਪੀਸ ਕੇ ਉਹਨਾਂ ਦਾ ਜੂਸ ਬਣਾ ਕੇ ਪੀ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਚਿਹਰੇ ਨੂੰ अनेका ਹੀ ਲਾਭ ਮਿਲਣਗੇ ਤੇ ਨਾਲ ਹੀ ਚਿਹਰੇ ਉੱਪਰ ਲਾਲੀ ਆਉਣ ਲੱਗ ਜਾਵੇਗੀ ਕਦੇ ਵੀ ਤੁਹਾਨੂੰ ਆਪਣੀਆਂ ਗੱਲਾਂ ਉੱਪਰ ਚਮਕਦਾਰ ਛੇੜ ਨਹੀਂ ਦੇਣੀ ਪਵੇਗੀ ਨੰਬਰ 9 ਜਦੋਂ ਵੀ ਤੁਸੀਂ ਆਪਣੀ ਰਸੋਈ ਦੇ ਵਰਤਨਾ ਨੂੰ ਸਾਫ਼ ਕਰਕੇ ਹਟਦੇ ਹੋ ਤਾਂ ਉਸ ਸਮੇਂ ਹੀ ਸਿੰਕ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰਦੇ ਹੋ ਇਸ ਤਰ੍ਹਾਂ ਕਰਨ ਨਾਲ ਸਿੰਕ ਵਿੱਚ ਗੰਦਗੀ ਜਮਾ ਨਹੀਂ ਹੋਵੇਗੀ ਤੇ ਨਾਲ ਹੀ ਤੁਹਾਡੀ ਰਸੋਈ ਵੀ ਹਮੇਸ਼ਾ ਚੰਕਦੀ ਰਹੇਗੀ ਅਤੇ 스멜ਲ ਤੋਂ ਵੀ ਰਹਿਤ ਬਣੀ ਰਹੇਗੀ ਨੰਬਰ 10 ਜੇਕਰ ਤੁਸੀਂ ਜਿਆਦਾ ਤੇਜ਼ ਪੱਖੇ ਥੱਲੇ ਜਾਂ ਫਿਰ ਏਸੀ ਅੱਗੇ ਹੀ ਰਹਿੰਦੇ ਹੋ ਤਾਂ ਇਸ ਨਾਲ ਤੁਸੀਂ ਬਹੁਤ ਸਾਰੇ ਰੋਗਾਂ ਦੇ ਸ਼ਿਕਾਰ ਹੁੰਦੇ ਹੋ ਜਿਸ ਕਾਰਨ ਤੁਸੀਂ ਉਮਰ ਤੋਂ ਪਹਿਲਾਂ ਹੀ ਬੁੱਢੇ ਤੇ ਰੋਗੀ ਵੀ ਬਣ ਸਕਦੇ ਹੋ ਨੰਬਰ 11 ਜੇਕਰ ਤੁਸੀਂ ਗਰਮੀਆਂ ਦੇ ਮੌਸਮ ਵਿੱਚ ਬੰਦ ਜੁੱਤੀ ਦਾ ਇਸਤੇਮਾਲ ਕਰਦੇ ਹੋ ਤਾਂ ਇਸ ਨਾਲ ਤੁਹਾਡੀ ਨਜ਼ਰ ਕਮਜ਼ੋਰ ਹੋਣ ਲੱਗ ਜਾਂਦੀ ਹੈ ਤੇ ਨਾਲ ਹੀ ਪੈਰ ਵੀ ਖਰਾਬ ਹੋਣ ਲੱਗ ਜਾਂਦੇ ਹਨ ਨੰਬਰ 12 ਜੇਕਰ ਤੁਸੀਂ ਚੌਲਾਂ ਦਾ ਸੇਵਨ ਘੱਟ ਤੋਂ ਘੱਟ ਕਰੋ ਤਾਂ ਇਸ ਨਾਲ ਤੁਹਾਨੂੰ ਕਦੇ ਵੀ ਦਮੇ ਦੀ ਬਿਮਾਰੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਇਸ ਤੋਂ ਇਲਾਵਾ ਸ਼ੂਗਰ ਦੀ ਬਿਮਾਰੀ ਤੋਂ ਵੀ ਤੁਸੀਂ ਬਚੇ ਰਹੋਗੇ ਨੰਬਰ 13 ਜੇਕਰ ਤੁਸੀਂ ਸ਼ਿਮਲਾ ਮਿਰਚ ਦਾ ਸੇਵਨ ਵੱਧ ਤੋਂ ਵੱਧ ਕਰਦੇ ਹੋ ਇਹ ਤੁਹਾਨੂੰ ਦਿਲ ਦੇ ਰੋਗਾ ਅਤੇ ਕੈਂਸਰ ਵਰਗੀਆਂ ਬਿਮਾਰੀਆਂ ਤੋਂ ਕੋਹਾਂ ਦੂਰ ਰੱਖਣ ਵਿੱਚ ਤੁਹਾਡੀ ਬਹੁਤ ਮਦਦ ਕਰੇਗੀ। ਨੰਬਰ 14 ਜਿਨ੍ਹਾਂ ਔਰਤਾਂ ਦਾ ਆਪਰੇਸ਼ਨ ਹੋਇਆ ਹੋਵੇ ਉਹਨਾਂ ਨੂੰ ਕਦੇ ਵੀ ਮੈਦੇ ਤੋਂ ਬਣੀਆਂ ਚੀਜ਼ਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ। ਇਸ ਨਾਲ ਤੁਹਾਡੇ ਟਾਂਗਿਆਂ ਵਿੱਚ ਦਰਦ ਰਹਿਣ ਦੀ ਸਮੱਸਿਆ ਬਣ ਜਾਂਦੀ ਹੈ। ਨੰਬਰ 15 ਦਾਤ ਦੀ ਸਮੱਸਿਆ ਤੋਂ ਛੁਟਕਾਰਾ ਪਾਉਣ ਲਈ ਅਸਮੈਨ ਨੂੰ ਪੀਸ ਲਓ ਫਿਰ ਇਸ ਨੂੰ ਗਰਮ ਪਾਣੀ ਵਿੱਚ ਮਿਲਾ ਕੇ ਇੱਕ ਪੇਸਟ ਤਿਆਰ ਕਰ ਲਓ ਤੇ ਇਸ ਪੇਸਟ ਨੂੰ ਖਾਸ ਵਾਲੀ ਜਗ੍ਹਾ ਤੇ ਲਗਾ ਲਓ ਇਸ ਦੀ ਮਦਦ ਨਾਲ ਦਿਨਾਂ ਵਿੱਚ ਹੀ ਖਾਸ ਦਾਤ ਖੁਜਲੀ ਦੀ ਸਮੱਸਿਆ ਖਤਮ ਹੋ ਜਾਵੇਗੀ